ਹਾਂਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਜਿਵੇਂ ਕਿ ਪਿਛਲੇ ਦਿਨੀ ਸਰਹੱਦੀ ਤਣਾਅ ਦੇ ਕਾਰਨ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਪੰਜਾਬ ਦੇ ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ ਬੰਦ ਰਹੇ ਸੀ, ਤਾਂ ਅੱਜ ਫੇਰ ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਨੇ ਆਪਣੇ ਪੇਜ ਦੇ ਉੱਪਰ ਮੈਸੇਜ ਪਾਇਆ ਹੈਗਾ ਵੀ 12 ਮਈ ਯਾਨੀ ਕਿ ਕੱਲ੍ਹ ਤੋਂ ਜਿਹੜੇ ਸਕੂਲ, ਕਾਲਜ, ਯੂਨੀਵਰਸਿਟੀਆਂ ਨੇ ਦੁਬਾਰਾ ਫੇਰ ਪਹਿਲਾਂ ਵਰਗੇ ਜਿਹੜੇ ਟਾਈਮ ਦੇ ਉੱਪਰ ਉਹ ਖੋਲ੍ਹਣਗੇ। ਪੜ੍ਹਦੇ ਹਾਂ ਆਪਾਂ। ਪੰਜਾਬ ਰਾਜ ਦੇ ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ ਸਮੇਤ ਸਮੁੱਚੇ ਵਿੱਦਿਅਕ ਅਦਾਰੇ ਕੱਲ੍ਹ ਮਿਤੀ 12 ਮਈ 2025 ਤੋਂ ਆਮ ਵਾਂਗ ਖੁੱਲ੍ਹਣਗੇ। ਸਾਰੇ ਵਿੱਦਿਅਕ ਅਦਾਰਿਆਂ ਵਿੱਚ ਰੈਗੂਲਰ ਕਲਾਸਾਂ ਲੱਗਣਗੀਆਂ ਅਤੇ ਪਹਿਲਾਂ ਤੋਂ ਜਾਰੀ ਸਮਾਂ ਸਾਰਣੀ ਅਨੁਸਾਰ ਪ੍ਰੀਖਿਆਵਾਂ ਵੀ ਹੋਣਗੀਆਂ। ਸਾਨੂੰ ਸਾਡੇ ਬਹਾਦਰ ਸੈਨਿਕਾਂ ਦੀ ਬਹਾਦਰੀ ਉੱਤੇ ਮਾਣ ਹੈ। ਤਾਂ ਪਿਆਰੇ ਵਿਦਿਆਰਥੀਓ, ਇਹਦਾ ਮਤਲਬ ਕੱਲ੍ਹ ਤੋਂ ਤੁਹਾਡੇ ਸਕੂਲ ਖੁੱਲ੍ਹੇ ਹੈਗੇ। ਸਾਰੇ ਵਿਦਿਆਰਥੀਆਂ ਨੇ ਕੱਲ੍ਹ ਸਕੂਲ ਜਾਣਾ ਗਾ, ਜਿਹੜੇ ਕਾਲਜ ਜਾਂਦੇ, ਯੂਨੀਵਰਸਿਟੀ ਜਾਂਦੇ ਹੈਗੇ, ਤਾਂ ਹਰ ਇੱਕ ਨੇ ਸਮੇਂ ਦੇ ਅਨੁਸਾਰ, ਜਿਵੇਂ ਜਿਹੜਾ ਟਾਈਮ ਤੁਹਾਡਾ ਪਹਿਲਾਂ ਸੀ, ਉਸੇ ਸਮੇਂ ਦੇ ਅਨੁਸਾਰ ਜਿਹੜੇ ਸਕੂਲ, ਕਾਲਜ, ਯੂਨੀਵਰਸਿਟੀਆਂ ਦੁਬਾਰਾ ਫਿਰ ਖੁੱਲ੍ਹੀਆਂ ਨੇ, ਤਾਂ ਸਾਰਿਆਂ ਨੇ ਸਕੂਲ, ਕਾਲਜ, ਯੂਨੀਵਰਸਿਟੀ ਪਹੁੰਚਣਾ। ਧੰਨਵਾਦ। ਹਾਂਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਜਿਵੇਂ ਕਿ ਪਿਛਲੇ ਦਿਨੀ ਸਰਹੱਦੀ ਤਣਾਅ ਦੇ ਕਾਰਨ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਪੰਜਾਬ ਦੇ ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ ਬੰਦ ਰਹੇ ਸੀ, ਤਾਂ ਅੱਜ ਫੇਰ ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਨੇ ਆਪਣੇ ਪੇਜ ਦੇ ਉੱਪਰ ਮੈਸੇਜ ਪਾਇਆ ਹੈਗਾ ਵੀ 12 ਮਈ ਯਾਨੀ ਕਿ ਕੱਲ੍ਹ ਤੋਂ ਜਿਹੜੇ ਸਕੂਲ, ਕਾਲਜ, ਯੂਨੀਵਰਸਿਟੀਆਂ ਨੇ ਦੁਬਾਰਾ ਫੇਰ ਪਹਿਲਾਂ ਵਰਗੇ ਜਿਹੜੇ ਟਾਈਮ ਦੇ ਉੱਪਰ ਉਹ ਖੋਲ੍ਹਣਗੇ। ਪੜ੍ਹਦੇ ਹਾਂ ਆਪਾਂ। ਪੰਜਾਬ ਰਾਜ ਦੇ ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ ਸਮੇਤ ਸਮੁੱਚੇ ਵਿੱਦਿਅਕ ਅਦਾਰੇ ਕੱਲ੍ਹ ਮਿਤੀ 12 ਮਈ 2025 ਤੋਂ ਆਮ ਵਾਂਗ ਖੁੱਲ੍ਹਣਗੇ। ਸਾਰੇ ਵਿੱਦਿਅਕ ਅਦਾਰਿਆਂ ਵਿੱਚ ਰੈਗੂਲਰ ਕਲਾਸਾਂ ਲੱਗਣਗੀਆਂ ਅਤੇ ਪਹਿਲਾਂ ਤੋਂ ਜਾਰੀ ਸਮਾਂ ਸਾਰਣੀ ਅਨੁਸਾਰ ਪ੍ਰੀਖਿਆਵਾਂ ਵੀ ਹੋਣਗੀਆਂ। ਸਾਨੂੰ ਸਾਡੇ ਬਹਾਦਰ ਸੈਨਿਕਾਂ ਦੀ ਬਹਾਦਰੀ ਉੱਤੇ ਮਾਣ ਹੈ। ਤਾਂ ਪਿਆਰੇ ਵਿਦਿਆਰਥੀਓ, ਇਹਦਾ ਮਤਲਬ ਕੱਲ੍ਹ ਤੋਂ ਤੁਹਾਡੇ ਸਕੂਲ ਖੁੱਲ੍ਹੇ ਹੈਗੇ। ਸਾਰੇ ਵਿਦਿਆਰਥੀਆਂ ਨੇ ਕੱਲ੍ਹ ਸਕੂਲ ਜਾਣਾ ਗਾ, ਜਿਹੜੇ ਕਾਲਜ ਜਾਂਦੇ, ਯੂਨੀਵਰਸਿਟੀ ਜਾਂਦੇ ਹੈਗੇ, ਤਾਂ ਹਰ ਇੱਕ ਨੇ ਸਮੇਂ ਦੇ ਅਨੁਸਾਰ, ਜਿਵੇਂ ਜਿਹੜਾ ਟਾਈਮ ਤੁਹਾਡਾ ਪਹਿਲਾਂ ਸੀ, ਉਸੇ ਸਮੇਂ ਦੇ ਅਨੁਸਾਰ ਜਿਹੜੇ ਸਕੂਲ, ਕਾਲਜ, ਯੂਨੀਵਰਸਿਟੀਆਂ ਦੁਬਾਰਾ ਫਿਰ ਖੁੱਲ੍ਹੀਆਂ ਨੇ, ਤਾਂ ਸਾਰਿਆਂ ਨੇ ਸਕੂਲ, ਕਾਲਜ, ਯੂਨੀਵਰਸਿਟੀ ਪਹੁੰਚਣਾ। ਧੰਨਵਾਦ।